Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਮੋਹਨ ਲਾਲ ਰਘਵੀਰ ਸਿੰਘ, ਆਪਾਂ ਖੜੇ ਹਾਂ ਜੀ ਦੁਕਾਨ ਤੇ ਜੀ, 13 ਨੰਬਰ ਦੁਕਾਨ ਤੇ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦੇ ਜੀ। ਤੇ ਦੁਸਹਿਰੇ ਤੋਂ ਬਾਅਦ ਦੇਖਦੇ ਵੀ ਬੋਲੀ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦਾ।
ਹਾਂ ਜੀ, 300-300।
ਹਾਂਜੀ ਦੋਸਤੋ, ਆਪਾਂ ਬੋਲੀ ਦਿਖਾਉਣੇ। ਸਤਿ ਸ਼੍ਰੀ ਅਕਾਲ ਜੀ ਅਸਮਨ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਜੀ ਵੀਰ ਜੀ, ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸੇਬ ਮੰਦਾ ਹੋ ਗਿਆ ਜੀ ਹੁਣ?
ਸੇਬ ਮੰਦਾ ਹੈ।
ਹਾਂਜੀ।
ਤੇ ਦੇਖੋ, ਇੱਕ ਨੰਬਰ ਮਾਲ ਹੈ, 315 ਰੁਪਏ ਦੀ ਬੋਲੀ ਚੱਲ ਰਹੀ ਹੈ।
ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਮਾਲ ਆ ਜੀ। ਤੇ ਸੇਬ ਚੱਲ ਰਿਹਾ, ਮੰਦਾ ਚੱਲ ਰਿਹਾ, ਪੂਰਾ ਵਧੀਆ ਮਿੱਠਾ ਸੇਬ ਆ ਜੀ, ਪੂਰਾ ਟੌਪ ਦਾ।
ਹਜੇ ਕਿਹੜਾ ਤੀਨ ਵਾੜਾ ਲੜੀ ਜਾਣਗੇ ਲੋਕ ਵੀ।
40, 40।
ਕਿੰਨੇ ਪੇਟੀ ਹੈ?
45।
ਕੌਣ ਹੈ?
27 ਪੇਟੀ।
ਆਹ ਸੇਬ ਨਹੀਂ, ਸੇਬ, ਸੇਬ ਦੀ ਗੱਡੀ ਭਰਾਂਗੇ।
27 ਪੇਟੀ ਹੈ। 60, 60, 65, 65, 65।
ਕਿੰਨੇ? 265 ਕਿੰਨੇ ਆ? 300 ਨਾਲ ਹੈ।
65।
365।
65, 65, 65, 70, 75, 75, 80, 85, 90, 90, 90, 95, 400, 5, 10, 10, 10, 10।
ਵਜਨ ਦਾ ਹੈ।
10। ਹਾਂਜੀ, 10 ਰੁਪਏ, 10 ਰੁਪਏ।
15 ਰੁਪਏ।
15 ਰੁਪਏ, 15 ਰੁਪਏ।
10 ਵੀ ਮੇਰੇ ਦੀ ਦੱਸ ਯਾਰ।
15 ਰੁਪਏ।
ਓਏ ਹੈਲੋ।
15 ਰੁਪਏ। ਕੋਈ ਨਹੀਂ, ਹੁਣ ਪੈ ਗਈ। ਹਾਂਜੀ, 15 ਰੁਪਏ, 20 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 40, 40, 40, 40, 40, 40, 40, 40, 40। 50 ਜੀ, 50 ਜੀ, 50 ਹੋ ਗਿਆ। 50 ਜੀ, 50, 50, 55, 455, 27 ਪੇਟੀ, 55।
ਹਾਂਜੀ ਦੋਸਤੋ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੋਲੀ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ, 75 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, 475 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੋਲੀ ਦਾ।
55, 60, 60, 60, 60, 65, 65, 65, 65, 65, 70, 70, ਹਾਂਜੀ, 70, 70, 370, ਹਾਂਜੀ, 70, 75, 75, 75, ਹਾਂਜੀ, 75, ਹਾਂਜੀ, 400।
ਹਾਂਜੀ ਦੋਸਤੋ, 400 ਤੱਕ ਬਾਗੀ ਬੋਲੀ ਜੀ ਸੇਬ ਦੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ, ਬੋਲੀ ਦਾ ਜੀ ਅੱਜ ਦਾ ਜੀ। ਬੋਲੀ ਦੇ ਪੈਂਦੇ ਆ ਪੜਾਕੇ ਜਿੰਨੇ ਵੀ ਪੈਂਦੇ ਆ ਜੀ।
5, 10, 10, 10, 15।
ਸੇਬ ਵੀ ਪੂਰਾ ਟੌਪ ਦਾ ਸੇਬ ਆ ਜੀ ਇਹ।
15, 20, 20, 20, 20, 20, 20, 20, 20, 20 ਰੁਪਏ। ਹਾਂਜੀ, 20 ਰੁਪਏ, 20 ਰੁਪਏ, 25, ਹਾਂ, 20, 25, 25। ਤੇ ਸਾਰਾ ਹੀ ਹੈ।
ਸਾਰਾ ਹੀ ਹੈ, ਸਾਰਾ।
ਸਾਰਾ ਹੀ ਹੈ। 20।
ਅੱਜ ਦਿਨ ਹੈਗਾ ਸ਼ਨੀਵਾਰ ਜੀ ਤੇ ਕੱਲ੍ਹ ਨੂੰ ਮੰਡੀ ਬੰਦ ਆ ਤੇ ਅੱਜ ਲੱਗ ਰਹੀ ਹੈ ਬੋਲੀ। ਬੋਲੀ ਸੇਬਾਂ ਦੀ ਬੋਲੀ ਤੇ ਦਿਖਾਉਂਦੇ ਆ ਵੀ ਸੇਬ ਮੰਦਾ ਬਹੁਤ ਚੱਲ ਰਿਹਾ ਜੀ ਸੇਬ।
ਆਈਏ ਭਾਈ ਭਾਈ, 35, ਹਾਂਜੀ, 35, 40, 440, 40, 45, 45, ਹਾਂਜੀ, 45, 50, 50, 50, 50, 50, 450, 50, ਹਾਂਜੀ, 50, 55, 55।
ਹਾਂਜੀ ਦੋਸਤੋ, ਬੋਲੀ ਦਾ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੋਲੀ ਦਾ ਜੀ 510 ਰੁਪਏ ਤੱਕ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ ਅੱਜ ਦਾ।
ਹੈਂ? 45 ਰੁਪਏ ਦੀ ਬੋਲੀ ਸੀ।
ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ ਜੀ 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਨਾਰਾਂ ਦਾ ਜੀ ਅੱਜ ਦਾ ਜੀ 70 ਰੁਪਏ ਕਿਲੋ ਦਾ ਭਾਅ ਜੀ ਅਨਾਰਾਂ ਦਾ ਜੀ ਅੱਜ ਦਾ ਜੀ। ਇਹ ਵੱਡੇ ਅਨਾਰਾਂ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਅਨਾਰਾਂ ਦਾ। ਹਾਂਜੀ ਦੋਸਤੋ, ਆਪਾਂ ਬੋਲੀ ਦਿਖਾਉਂਦੇ ਹਾਂ ਵੀ ਕੀ ਭਾਅ ਚੱਲ ਰਿਹਾ। 29 ਰੁਪਏ ਦੀ ਬੋਲੀ ਚੱਲ ਰਹੀ ਹੈ ਜੀ ਸੇਬ ਦੀ। ਇਹ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ ਇਹ।
30 ਰੁਪਏ ਕਿਲੋ ਹੈ ਵੀਰੇ, ਇਹ 30 ਪੇਟੀਆਂ ਨੇ ਇਹ। 30 ਰੁਪਏ, 30 ਰੁਪਏ ਕਿਲੋ ਬਾਈ। ਹਾਂਜੀ, ਕਾਲਾ 30 ਰੁਪਏ, 30 ਰੁਪਏ, 30 ਰੁਪਏ ਕਿਲੋ ਬਾਈ। ਹਾਂਜੀ, 30 ਰੁਪਏ ਕਿਲੋ, 30 ਰੁਪਏ, 30 ਰੁਪਏ। ਹਾਂਜੀ, ਵੇਚੀਏ। ਹਾਂ ਕਾਲੇ, 30 ਰੁਪਏ ਕਿਲੋ ਬਾਈ, 30 ਰੁਪਏ। ਆ ਦੇਖੋ, 30 ਰੁਪਏ ਕਿਲੋ ਤੋਲ ਕੇ ਚੱਲੇ ਆ, ਦੇਖ। 30 ਰੁਪਏ, ਅਰੇ 30 ਰੁਪਏ ਤੱਕ ਹੋਇਆ ਭੈਣ ਦਾ ਸਾਫ ਮਾਲ ਹੀ ਆ, 30 ਰੁਪਏ ਕਿਲੋ ਮਿਲਣ ਲੱਗ ਗਏ ਬਸ। 30 ਰੁਪਏ ਕਿਲੋ ਬਾਈ, ਝੂਠ ਤੋਂ ਸਾਰਾ ਕਰਾਇਆ ਕਲਾ।
ਹਾਂਜੀ ਦੋਸਤੋ, 30 ਰੁਪਏ ਕਿਲੋ ਤੱਕ ਦੀ ਬੋਲੀ ਚੱਲ ਰਹੀ ਹੈ ਜੀ ਸੇਬ ਦੀ। ਆਪਾਂ ਦਿਖਾ ਰਹੇ ਜੀ ਬੰਦ ਪੇਟੀਆਂ ਦਾ ਜੀ।
31 ਰੁਪਏ, 31 ਰੁਪਏ, 31 ਰੁਪਏ, 31। ਬਹੁਤ ਮੰਦਾ ਹੈ ਜੀ, ਬਹੁਤ ਮੰਦਾ ਹੈ। 31 ਰੁਪਏ ਕਿਲੋ, 31 ਰੁਪਏ, 31 ਰੁਪਏ, 31 ਰੁਪਏ।
ਹਾਂਜੀ ਦੋਸਤੋ, 32 ਰੁਪਏ ਤੱਕ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਅੱਜ ਦਾ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਬੰਦ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੇਬ ਦਾ ਜੀ, ਬੰਦ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ 450 ਤੋਂ ਲੈ ਕੇ 550, 600, 700, 800, 850 ਤੱਕ ਪੇਟੀਆਂ ਨੇ ਜੀ। ਕਿਸੇ ਨੇ ਵੀ ਲੈਣੀ ਹੈ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਇਹ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ। ਤੇ ਜੇ ਘੱਟੋ ਘੱਟ 13-14 ਕਿਲੋ weight ਹੁੰਦਾ ਜੀ ਇਹਦੇ ਵਿੱਚ, ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ 13-14 ਕਿਲੋ weight ਹੁੰਦਾ ਜੀ ਸੇਬ ਦਾ ਜੀ ਵਜਨ ਜੀ ਇਹਦੇ ਵਿੱਚ ਬੰਦ ਡੱਬਿਆਂ ਵਿੱਚ ਜੀ। 450 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਅੱਜ ਸੇਬ ਦਾ ਜੀ ਅੱਜ ਦਾ ਜੀ। ਵਧੀਆ ਸੇਬ ਦਾ, ਟੌਪ ਦੇ ਸੇਬ ਤੱਕ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਮਸੰਮੀ ਦਾ ਜੀ ਅੱਜ ਦਾ ਜੀ 800 ਤੋਂ ਲੈ ਕੇ 900 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੰਤਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਸੰਤਰਿਆਂ ਦਾ ਜੀ ਅੱਜ ਦਾ ਜੀ 80 ਰੁਪਏ ਕਿਲੋ ਦਾ ਭਾਅ ਜੀ ਸੰਤਰਿਆਂ ਦਾ ਜੀ। ਇਹ ਮੋਟੇ ਸੰਤਰੇ ਨੇ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟ ਦਾ ਭਾਅ ਜੀ ਅੱਜ ਦਾ ਜੀ ਸੰਤਰਿਆਂ ਦਾ ਜੀ ਅੱਜ ਦਾ। ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ ਅੱਜ ਦਾ ਜੀ 60 ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ ਜੀ, ਬਰਨਾਲਾ ਮੰਡੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ ਅੱਜ ਦਾ ਜੀ 35 ਰੁਪਏ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਪਪੀਤੇ ਦਾ।